ਕੌਣ ਕੌਣ SUSPEND ਹੋਇਆ ਹੈ ਤੇ ਤੁਹਾਨੂੰ ਵਿਜੇ ਸਿੰਗਲਾ ਦੀ ਅਪਡੇਟ ਵੀ ਦਵਾਂਗੇ। ਸਾਡੇ ਸਹਿਯੋਗੀ ਜੁੜੇ ਨੇ ਸਾਡਾ ਰਜਿੰਦਰ ਸਿੰਘ ਜੀ, ਜੋ ਕਿ ਅਕਸਰ ਆਪਣੇ ਵਿਚਾਰ ਰੱਖਦੇ ਨੇ, ਉਹਨਾਂ ਨਾਲ ਕੋਲ ਚੱਲਦੇ ਹਾਂ ਸਿੱਧਾ ਮਾਨਸਾ, ਉਹਨਾਂ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ ਸਿੰਘ ਜੀ, ਇੱਕ ਪਾਸੇ ਤਾਂ ਦੇਖੋ ਕੱਲ 15 ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ, ਬੜੀ ਚਲੋ ਗੌਰਵ ਵਾਲੀ ਗੱਲ ਹੈ, ਅਸੀਂ ਸਾਰੇ ਪੁਲਿਸ ਮੁਲਾਜ਼ਮ ਮਾੜਾ ਨਹੀਂ ਕਹਿੰਦੇ, ਪਰ ਜਿਵੇਂ ਤੁਸੀਂ ਸਾਨੂੰ ਅਪਡੇਟ ਦਿੱਤੀ punjab ਸਰਕਾਰ ਦਾ ਕੱਲ ਵੱਡਾ ਐਕਸ਼ਨ ਹੋ ਗਿਆ ਵੀ ਇਹਦੀ 25 ਪੁਲਿਸ ਮੁਲਾਜ਼ਮ SUSPEND ਕੀਤੇ ਗਏ ਨੇ, ਇਹ ਆਖਰ ਮਸਲਾ ਹੋਇਆ ਕਿੱਥੇ ਹੈ?
ਇਹ ਦੇਖੋ ਜੀ, punjab ਸਰਕਾਰ ਦਾ ਜਿਹੜਾ ਚੱਲਦਾ ਨਾ ਯੁੱਧ ਨਸ਼ਿਆਂ ਵਿਰੁੱਧ ਤੇ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ, ਇਹਦੇ ਤੋਂ ਮਤਲਬ ਸਰਕਾਰ ਝੁਕਣ ਵਾਲੀ ਨਹੀਂ ਹੈ।
ਜੀ
ਇਸ ਦੇ ਵਿੱਚ ਚਾਹੇ ਕੋਈ ਵੀ ਬੰਦਾ ਕਿੱਡੇ ਵੀ ਵੱਡੇ ਰੁਤਬੇ ਵਾਲਾ ਹੋਵੇ, ਜੇਕਰ ਉਹਦੇ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਉਹਦੀ ਮੁਲਾਜ਼ਮ ਦੀ ਸਸਪੈਂਸ਼ਨ ਹੈ ਜਿਹੜੀ ਉਹ ਪੱਕੀ ਹੈ, ਤੇ ਨਾਲ ਦੀ ਨਾਲ ਮਤਲਬ ਉਸ ਚੀਜ਼ ਦਾ ਜਿਹੜਾ ਕੇਸ ਹੈ ਉਹ ਵੀ ਮਾਨ ਸਾਹਿਬ ਵੱਲੋਂ ਦਰਜ ਕੀਤਾ ਜਾਂਦਾ ਹੈ। ਇਸ ਕਰਕੇ ਮਤਲਬ ਜੇਲ੍ਹਾਂ ਦੇ ਵਿੱਚ ਆਮ ਤੌਰ ਤੇ ਕਹਾਣੀ ਇਹ ਸੁਣਨ ਚ ਆਉਂਦੀ ਹੈ ਵੀ ਜੇਲ੍ਹ ਪ੍ਰਸ਼ਾਸਨ ਕਿਤੇ ਨਸ਼ਾ ਵੇਚਦਾ ਫੜਿਆ ਗਿਆ, ਜੇਲ੍ਹਾਂ ਦੇ ਵਿੱਚ ਕੋਈ ਮੋਬਾਈਲ ਫੜੇ ਗਏ ਤੇ ਕਿਤੇ ਨਕਦੀ ਕਰੰਸੀ ਵੀ ਫੜੀ ਜਾਂਦੀ ਹੈ। ਇਸ ਤਰ੍ਹਾਂ ਕਈ ਜੇਲ੍ਹਾਂ ਦੇ ਵਿੱਚ ਤਲਾਸ਼ੀਆਂ ਹੋਈਆਂ, ਮਾਨਸਾ ਜੇਲ੍ਹ ਦੀ ਤਲਾਸ਼ੀ ਹੋਈ ਜਿੱਥੇ ਵਿੱਚ ਇੱਕ ਬੰਦੇ ਤੋਂ ਮੋਬਾਈਲ ਫੜਿਆ ਗਿਆ, ਨਾਲ ਉੱਥੇ ਮਤਲਬ 2500 ਰੁਪਇਆ ਜਿਹੜਾ ਉਹ ਨਕਦੀ ਕਰੰਸੀ ਵੀ ਫੜੀ ਗਈ, ਜਿਹੜੀ ਮਤਲਬ ਜੇਲ੍ਹਾਂ ਦੇ ਵਿੱਚ ਪ੍ਰੋਹਿਬਿਟਡ ਹੈ। ਇਸ ਕਰਕੇ ਮਤਲਬ ਰੋਜ਼ਾਨਾ ਦੀਆਂ ਜਿਹੜੀਆਂ ਇਹ ਕਾਰਵਾਈਆਂ ਹੋ ਰਹੀਆਂ ਸੀ, ਇਸ ਤੋਂ ਮਤਲਬ ਪੂਰਾ ਖਫਾ ਹੋ ਕੇ ਮਾਨ ਸਾਹਿਬ ਨੇ 25 ਮੁਲਾਜ਼ਮ ਨੇ, ਜੇਲ੍ਹ ਮੁਲਾਜ਼ਮ, ਜਿਹਦੇ ਵਿੱਚ 3 ਸੁਪਰਡੈਂਟ, 2 ਡਿਪਟੀ ਸੁਪਰਡੈਂਟ ਤੇ ਹੋਰ ਜਿਹੜਾ ਜੇਲ੍ਹ ਦਾ ਅਮਲਾ ਫੈਲਾ, ਉਹਨਾਂ ਨੂੰ SUSPEND ਕਰਕੇ ਮਤਲਬ ਇਸ ਚੀਜ਼ ਦਾ ਜਿਹੜਾ ਸਖਤ ਸੰਦੇਸ਼ ਹੈ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜੇਲ੍ਹਾਂ ਦੇ ਵਿੱਚੋਂ ਜਿਹੜੀਆਂ ਮਤਲਬ ਗੈਰ ਕਾਨੂੰਨੀ ਕਾਰਵਾਈਆਂ ਨੇ ਇਹ ਬੰਦ ਕੀਤੀਆਂ ਜਾ ਸਕਣ।
ਜੀ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਤੁਸੀਂ ਸਹੀ ਜਾਣਕਾਰੀ ਦਿੱਤੀ ਹੈ। ਵਾਕਈ ਤਿੰਨ ਯਾਨੀ ਕਿ ਸੁਪਰਡੈਂਟ ਹੋਏ ਨੇ ਤੇ ਦੋ ਸਹਾਇਕ ਸੁਪਰਡੈਂਟ, ਵਧੀਆ ਕਾਰਵਾਈ ਕੀਤੀ ਹੈ। ਮੈਂ ਤੁਹਾਨੂੰ ਇੱਕ ਟੋਕਾਂਗਾ ਵੀ ਜ਼ੀਰੋ ਜ਼ੀਰੋ ਟੋਲਰੈਂਸ ਤੇ, ਉਹ ਮੈਂ ਬਾਅਦ ਚੋਂ ਆਨਾ। ਪਹਿਲਾਂ ਮੇਰੇ ਕੋਲ ਇੱਕ ਹੋਰ ਅਪਡੇਟ ਹੈ ਕਿ ਕੱਲ ਲੁਧਿਆਣਾ ਦੇ ਵਿੱਚ ਜੋਧਾ ਥਾਣਾ ਹੈ, ਉੱਥੇ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਨੇ 1 ਲੱਖ ਰਿਸ਼ਵਤ ਦਿੱਤੀ ਸੀ ਕਿਸੇ ਬੰਦੇ ਤੋਂ, ਪਰ ਉਹ ਬੰਦਾ ਸਿਆਣਾ ਨਿਕਲਿਆ, ਉਹਨੇ ਵੀਡੀਓ ਬਣਾ ਲਈ ਔਰ ਉਹਨੇ ਤੁਰੰਤ ਵੀਡੀਓ ਭਗਵੰਤ ਮਾਨ ਸਾਹਿਬ ਦੀ ਹੈਲਪਲਾਈਨ ਤੇ ਪਾਤੀ, ਤਾਂ ਉਸੇ ਸਮੇਂ ਭਗਵੰਤ ਮਾਨ ਸਾਹਿਬ ਨੇ ਕਾਰਵਾਈ ਕਰਦੇ ਹੋਏ ਉਹ ਤਿੰਨਾਂ ਨੂੰ ਆਰਡਰ ਕੀਤੇ ਗਏ ਡੀਸੀ ਸਾਹਿਬ ਨੂੰ, ਤਾਂ ਜਾਣਕਾਰੀ ਵੀਡੀਓ ਦੇਖ ਕੇ ਉਹਨਾਂ ਨੂੰ SUSPEND ਕਰ ਦਿੱਤਾ ਗਿਆ। ਡਾਕਟਰ ਸਾਹਿਬ, ਤੁਹਾਨੂੰ ਇਹ ਲੱਗਦਾ ਨਹੀਂ ਵੀ ਜਿਹੜੇ ਪੁਲਿਸ ਮੁਲਾਜ਼ਮ ਇੰਨੀ ਲੱਖ ਲੱਖ ਤਨਖਾਹਾਂ, 1.5 ਲੱਖ ਰੁਪਏ ਅਫਸਰਾਂ ਦੀਆਂ, ਫਿਰ ਇਹ ਬੰਦੇ ਰਿਸ਼ਵਤਾਂ ਲੈ ਰਹੇ ਨੇ, ਇਹਨਾਂ ਲਗਾਇਆ ਤਾਂ ਕਿ ਦੇਖੋ ਤੁਹਾਡੇ ਮੇਰੇ ਵੀ ਲੋਕ ਸੇਵਾ ਲਈ, ਪਰ ਇਹ ਲੋਕ ਤਾਂ ਉਲਟਾ ਆਪਣੀ ਜੇਬਾਂ ਭਰਨ ਲੱਗੇ ਹੋਏ ਨੇ।
ਇਹ ਕੀ ਹੈ ਨਾ ਜੀ, ਪਿਛਲੀਆਂ ਸਰਕਾਰਾਂ ਨੇ ਇਹ ਮਤਲਬ ਇੱਕ ਅਸੂਲ ਬਣਾ ਰੱਖਿਆ ਸੀ, ਕਿਉਂਕਿ ਉਹ ਥਾਣੇ ਦੇ ਵਿੱਚ ਮੁਨਸ਼ੀ ਤੋਂ ਲੈ ਕੇ ਐਸਐਸਪੀ ਤੱਕ ਮਤਲਬ ਉਹਨਾਂ ਤੋਂ ਉਗਰਾਹੀ ਕਰਦੇ ਸੀ, ਇਸ ਕਰਕੇ ਉਹਨਾਂ ਨੂੰ ਮਨਵਰਤੀ ਦੇ ਸਟੇਸ਼ਨ ਦਿੰਦੇ ਸੀ।
ਜੀ
ਔਰ ਮਤਲਬ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਦੇ ਭ੍ਰਿਸ਼ਟਾਚਾਰ ਦੇ ਉੱਤੇ ਸਟੈਂਪ ਲਾ ਦਿੰਦੇ ਸੀਗੀਆਂ ਪਿਛਲੀਆਂ ਸਰਕਾਰਾਂ, ਪਰ ਇਹ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਹੋਣ ਕਰਕੇ ਜੇ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਕੋਈ ਮੁਲਾਜ਼ਮ ਕਰਦਾ ਤਾਂ ਉਹ ਤੇ ਕਾਰਵਾਈ ਹੋਣੀ ਨਿਸ਼ਚਿਤ ਹੈ, ਕਿਉਂਕਿ ਮਾਨ ਸਾਹਿਬ ਦਾ ਸਭ ਤੋਂ ਪਹਿਲਾਂ ਮੈਨੀਫੈਸਟੋ ਹੀ ਇਹ ਹੈ ਵੀ ਨਸ਼ਾ ਤੇ ਭ੍ਰਿਸ਼ਟਾਚਾਰ, ਜਿਹਦੇ ਖਿਲਾਫ ਲੜਾਈ ਲੜਦਿਆਂ ਨੂੰ 3.5 ਸਾਲ ਹੋ ਗਏ ਤੇ ਹੋਰ ਵੀ ਜਿੰਨਾ ਚਿਰ ਰਾਜ ਕਰਨਗੇ ਇਹ ਮਤਲਬ ਜ਼ੀਰੋ ਟੋਲਰੈਂਸ ਤੇ ਭ੍ਰਿਸ਼ਟਾਚਾਰ ਤੇ ਨਸ਼ੇ ਦੇ ਖਿਲਾਫ ਇਹ ਕਾਰਵਾਈ ਹੋਈ ਜਾਵੇ।
ਜੀ ਜੀ ਹਾਂ ਡਾਕਟਰ ਸਾਹਿਬ, ਮੈਂ ਹੁਣ ਉਹ ਸਵਾਲ ਕਰਾਂਗਾ ਤੁਹਾਨੂੰ, ਸ਼ਾਇਦ ਉਹ ਸਵਾਲ ਮੇਰਾ ਚੁੱਭੇਗਾ। ਤੁਸੀਂ ਜਾਣਕਾਰੀ ਸਹੀ ਦੇ ਰਹੇ ਹੋ, ਤੁਸੀਂ ਕਿਹਾ ਵੀ ਜ਼ੀਰੋ ਟੋਲਰੈਂਸ। ਜੇਕਰ ਭਗਵੰਤ ਮਾਨ ਸਾਹਿਬ ਕਾਰਵਾਈ ਕਰ ਰਹੇ ਨੇ ਤਾਂ ਤੁਸੀਂ ਮੈਨੂੰ ਅਪਡੇਟ ਤੇ ਕਿ ਵਿਜੇ ਸਿੰਗਲਾ ਨੂੰ ਜ਼ਮਾਨਤ ਮਿਲ ਗਈ, ਵਿਜੇ ਸਿੰਗਲਾ ਛੱਡਿਆ ਗਿਆ, ਕਿਉਂ ਛੱਡ ਦਿੱਤਾ ਗਿਆ? ਉਹ ਵੀ ਤਾਂ ਭ੍ਰਿਸ਼ਟਾਚਾਰ 'ਚ ਹੀ ਫਸੇ ਸੀ ਨਾ, ਯਾਨੀ ਲੋਕ ਦਿਖਾਵਾ ਕੀਤਾ ਗਿਆ।
ਉਹ ਦੇਖੋ ਜੀ, ਜਿਹੜੇ ਬੰਦੇ ਨੇ ਇੱਕ ਰਜਿੰਦਰ ਸਿੰਘ ਨਾਂ ਦਾ ਬੰਦਾ ਸੀਗਾ, ਉਹ ਬੰਦੇ ਨੇ ਮਤਲਬ ਇੱਥੇ MLA ਸਾਡੇ ਮਾਨ ਸਾਹਿਬ ਤੇ ਵਿਜੇ ਸਿੰਗਲਾ ਜੀ ਤੇ ਪਰਚਾ ਦਰਜ ਕਰਾਇਆ ਸੀ।
ਜੀ ਜੀ
ਮਾਨ ਸਾਹਿਬ ਨੇ ਐਕਸ਼ਨ ਤੁਰੰਤ ਲਿਆ ਸੀਗਾ। ਗੱਲ ਕਰ ਹੁਣ ਉਹ ਬੰਦਾ ਮਤਲਬ ਸਬੂਤ ਪੇਸ਼ ਨਹੀਂ ਕਰ ਰਿਹਾ ਤੇ ਨਾਲ ਮਤਲਬ ਪਤਾ ਨਹੀਂ ਕੀ ਗੱਲਬਾਤ ਹੈ, ਇਸ ਕਰਕੇ ਮਤਲਬ ਜਿਹੜੀ ਉਹਦੀ ਕਲੋਜ਼ਰ ਰਿਪੋਰਟ ਹੈ ਉਹ ਪੇਸ਼ ਕੀਤੀ ਗਈ ਹੈ ਮੋਹਾਲੀ। ਹੋ ਸਕਦਾ 14 ਤਰੀਕ ਨੂੰ ਜੱਜ ਸਾਹਿਬ ਦੀ ਉਹਦੇ ਉੱਤੇ ਮੋਹਰ ਲੱਗ ਜੇ ਤੇ ਕੇਸ ਦੇ ਵਿੱਚੋਂ ਮਤਲਬ ਜਿਹੜੀ ਸਾਡੇ ਸਿੰਗਲਾ ਸਾਹਿਬ ਨੂੰ ਕਲੀਨ ਚਿੱਟ ਮਿਲ ਜਾਵੇਗੀ, ਜਿਹਦੇ ਨਾਲ ਮਤਲਬ ਲੋਕਾਂ ਦੇ ਵਿੱਚ ਇਹ ਸੰਦੇਸ਼ ਜਾ ਰਿਹਾ ਹੈ। ਕੁਝ ਲੋਕ ਤਾਂ ਮਾਨ ਸਾਹਿਬ ਨੂੰ ਮਖੌਲਾਂ ਵੀ ਕਰ ਰਹੇ ਨੇ, ਅਸੀਂ ਨਹੀਂ ਚਾਹੁੰਦੇ ਮਤਲਬ ਵੀ ਕਿਸੇ ਨੂੰ ਮਖੌਲਬਾਜ਼ੀ ਕੀਤੀ ਜਾਵੇ, ਕਿਉਂਕਿ ਜੇ ਕੋਈ ਨਿਰਦੋਸ਼ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਨਿਰਦੋਸ਼ ਨੂੰ ਮਤਲਬ ਬਾਹਰ ਹੋਣਾ ਚਾਹੀਦਾ।
ਜੀ ਜੀ ਜੀ।
ਜੇ ਕੋਈ ਦੋਸ਼ੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇਕਰ ਵਿਜੇ ਸਿੰਗਲੇ ਦੇ ਉੱਤੇ ਕੋਈ ਪ੍ਰੂਫ ਨਹੀਂ ਹੈ ਤਾਂ ਮਤਲਬ ਮਾਨ ਸਾਹਿਬ ਨੇ ਬਹੁਤ ਵਧੀਆ ਸਟੈਪ ਚੱਕਿਆ, ਕਲੋਜ਼ਰ ਰਿਪੋਰਟ ਕਰਾ ਕੇ। ਜਦੋਂ ਠੋਸ ਸਬੂਤ ਨਹੀਂ ਹਨ ਫਿਰ ਮਤਲਬ ਕਲੋਜ਼ਰ ਰਿਪੋਰਟ ਹੀ ਉਹਦਾ ਇੱਕ ਹੱਲ ਹੈ ਜਿਹੜਾ ਮਤਲਬ ਕੀਤਾ ਗਿਆ। ਬਹੁਤ ਹੀ ਮਤਲਬ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਡਾਕਟਰ ਸਾਹਿਬ, ਮੇਰੀ ਨਾ ਤੁਹਾਡੇ ਨਹੀਂ ਉਮਰ, ਤੁਹਾਡੇ ਨਾਲ ਤਜਰਬਾ ਨਹੀਂ ਹੋਣਾ, ਪਰ ਹਾਂ ਤਿੰਨ ਸਰਕਾਰਾਂ ਮੈਂ ਵੀ ਦੇਖੀਆਂ ਨੇ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇਖੀ ਹੈ, ਕਾਂਗਰਸ ਵੀ ਦੇਖੀ ਹੈ, ਉਸ ਤੋਂ ਪਹਿਲਾਂ ਵੀ ਕਾਂਗਰਸ ਦੇਖੀ ਹੈ ਤੇ ਹੁਣ ਆਪ ਪਾਰਟੀ ਦੇਖ ਰਹੇ ਹਾਂ। ਅਸੀਂ ਮੰਨਦੇ ਹਾਂ, ਮੈਂ ਕਿਸੇ ਸਰਕਾਰ ਦੀ ਸਪੋਰਟ ਨਹੀਂ ਕਰਦਾ। ਕੀ ਤੁਸੀਂ ਤੁਹਾਡਾ ਤੱਥ ਕੀ ਹੈ? ਮੈਂ ਆਪਣਾ ਤੱਥ ਦੇਣਾ ਪਹਿਲਾਂ, ਦਰਸ਼ਕ ਵੀ ਆਪਣਾ ਤੱਥ ਆਪਾਂ ਨੂੰ ਦੇਣਗੇ ਕਮੈਂਟਾਂ 'ਚ ਵੀ ਇੱਕ ਸਰਕਾਰ ਐ ਜੀ ਬਣੀ ਹੈ, ਹਾਲਾਂਕਿ ਲੋਕ ਕਈ ਨਾ ਖੁਸ਼ ਨੇ, ਵਿਰੋਧੀ ਸਵਾਲ ਚੁੱਕ ਰਹੇ ਨੇ, ਹਾਂ, ਪਰ ਭਗਵੰਤ ਮਾਨ ਜੀ ਨੇ ਰਿਸ਼ਵਤਖੋਰੀ ਰੋਕੀ ਹੈ, ਅਸੀਂ ਡੈਫੀਨੇਟ ਮੰਨਦੇ ਹਾਂ ਰਿਸ਼ਵਤਖੋਰੀ ਰੋਕੀ ਹੈ ਔਰ ਨਸ਼ਾ ਤਸਕਰੀ ਹੈ ਜਿੰਨੀ ਲਗਾਮ ਪੈ ਸਕਦੀ ਹੈ ਪਾ ਰਹੇ ਨੇ। ਪਹਿਲਾਂ ਕਦੇ ਮੈਂ ਨਹੀਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਚ ਐਵੇਂ ਦਾ ਹੋਇਆ ਹੋਵੇ ਜਾਂ ਕਾਂਗਰਸ ਪਾਰਟੀ ਨੇ ਕੋਈ ਰਿਸ਼ਵਤਖੋਰ 'ਚ ਫੜਿਆ ਹੋਵੇ। ਹਾਲਾਂਕਿ ਉਹ ਕੈਪਟਨ ਅਮਰਿੰਦਰ ਸਿੰਘ ਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਤੇ ਸਹੁੰ ਖਾਧੀ ਸੀ ਬੜੀ ਝੂਠੀ, ਜਿਹਦੇ ਕਰਕੇ ਸਰਕਾਰ ਟੁੱਟਣ ਦਾ ਮੇਨ ਕਾਰਨ ਰਿਹਾ। ਤੇ ਅੱਜ ਉਹੀ ਲੋਕ ਭਗਵੰਤ ਮਾਨ ਜੀ ਦੇ ਸਵਾਲ ਕਰਦੇ ਨੇ, ਜਿਵੇਂ ਤੁਸੀਂ ਕਿਹਾ ਮਖੌਲਾ, ਹਾਂ ਮਖੌਲਾ ਹੋ ਰਹੀਆਂ ਨੇ। ਇਹ ਚਾਹੁੰਦੇ ਨਹੀਂ ਵੀ ਇੱਕ ਮੁੱਖ ਮੰਤਰੀ ਅਜਿਹਾ ਕੰਮ ਕਰੇ, ਇਹ ਲੋਕ ਚਾਹੁੰਦੇ ਤਾਂ ਨਹੀਂ ਕਿਉਂਕਿ ਇਹਨਾਂ ਦੇ ਆਪਣੇ ਰਿਸ਼ਤੇਦਾਰ ਫੜੇ ਗਏ। ਸਭ ਤੋਂ ਵੱਡੀ ਉਦਾਹਰਨ ਮਜੀਠੀਆ ਸਾਹਿਬ ਸਾਹਮਣੇ ਆ ਚੁੱਕੇ ਨੇ।
ਦੇਖੋ ਜੀ, ਜਿਹੜੇ ਲੋਕ ਮਤਲਬ ਇਹ ਕਹਿੰਦੇ ਹੁੰਦੇ ਸੀਗੇ ਵੀ ਮਜੀਠੀਆ ਸਾਹਿਬ ਦੇ ਮਤਲਬ ਗਲ 'ਚ ਰੱਸਾ ਪਾਵਾਂਗੇ ਜੀ, ਉਧਰ ਘੜੀਸ ਕੇ ਲਿਜਾਵਾਂਗੇ CIA 'ਚ ਜਾਂ ਹੋਰ, ਮਤਲਬ ਇਸ ਤਰ੍ਹਾਂ ਦੇ ਆ WhatsApp ਤੇ ਸਾਰਾ ਕੁਝ ਚੱਲ ਰਿਹਾ ਹੈ।
ਜੀ
ਗੱਲ ਕਰ ਹੁਣ ਉਹ ਮਤਲਬ ਪਾਲਾ ਬਦਲ ਕੇ ਹੋਰ ਬਿਆਨਬਾਜ਼ੀ ਕਰ ਰਹੇ ਨੇ। ਜਿਹੜੇ ਲੋਕ ਨੇ ਇਹ ਮਤਲਬ ਸਿਆਸੀ ਲੋਕ ਸਿਰਫ ਇਕੱਲੀ ਸਿਆਸਤ ਕਰਨੀ ਚਾਹੁੰਦੇ ਨੇ, ਨਾ ਕਿ ਪੰਜਾਬ ਦਾ ਭਲਾ ਚਾਹੁੰਦੇ ਨੇ। ਮਾਨ ਸਾਹਿਬ ਕੋਸ਼ਿਸ਼ ਕਰੀ ਜਾਂਦੇ ਨੇ, ਮਾਨ ਸਾਹਿਬ ਦੀ ਇਹ ਇੱਕ ਪੁਰਜ਼ੋਰ ਕੋਸ਼ਿਸ਼ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਤੇ ਭ੍ਰਿਸ਼ਟਾਚਾਰ ਮੁਕਤ ਕੀਤਾ ਜਾਵੇ। ਜੋ ਵੀ ਹੁੰਦਾ ਹੈ, ਜਿੱਥੋਂ ਵੀ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਮਿਲਦੀ ਹੈ, ਉਹਦੇ ਉੱਤੇ ਤੁਰੰਤ ਐਕਸ਼ਨ ਹੁੰਦਾ ਹੈ। ਨਾ ਮਾਨ ਸਾਹਿਬ ਕੋਈ ਦੂਰੀ ਬਿਆਨਬਾਜ਼ੀ ਕਰਦੇ ਨੇ, ਕਿਉਂਕਿ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਜਿਹੜੇ ਮੁੱਖ ਮੰਤਰੀ ਬਣਨ ਦਾ ਦਾਅਵਾ ਪੇਸ਼ ਕਰਨ ਨੂੰ ਫਿਰਦੇ ਸੀਗੇ, ਅੱਜ ਉਹ ਦੂਰੀਆਂ ਗੱਲਾਂ ਕਰ ਰਹੇ ਨੇ, ਜਿਹੜੀਆਂ ਮਤਲਬ ਲੋਕ ਉਹਨਾਂ ਨੂੰ ਵੀ ਬਹੁਤ ਕਰੜੇ ਹੱਥੀਂ ਤੇ ਲੰਮੇ ਹੱਥੀਂ ਲੈ ਰਹੇ ਨੇ।
ਜੀ ਜੀ।
ਇਹ ਗੱਲ ਕਰ ਵੀ ਹੁਣ ਜਿਹੜਾ ਇਹ ਸਿਸਟਮ ਬਣ ਗਿਆ, ਇਹ ਦੋ ਧਿਰੀ ਬਣ ਗਿਆ। ਇੱਕ ਪਾਸੇ ਉਹ ਲੋਕ ਨੇ ਜਿਹੜੇ ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਇੱਕ ਉਹ ਪਾਸੇ ਉਹ ਲੋਕ ਨੇ ਜਿਹੜੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਨੇ 2027 ਦੇ ਸੈਮੀਫਾਈਨਲ 'ਚ।
ਔਰ ਇੱਕ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ ਕਿ ਜਿਹੜੀ ਮੈਂ ਸਵੇਰੇ ਦੇਖ ਰਿਹਾ ਸੀ, ਸੁਖਬੀਰ ਸਿੰਘ ਬਾਦਲ ਨੇ ਕੱਲ 31 ਮੈਂਬਰੀ ਕਮੇਟੀ ਆਪਣੇ ਆਪ ਬਣਾ ਲਈ ਹੈ। ਹਾਲਾਂਕਿ ਉਹਨਾਂ ਨੇ ਮੈਂਬਰ ਵੀ ਘੋਸ਼ਿਤ ਕਰਤੇ, ਖਜ਼ਾਨਚੀ ਬਣਾਤਾ ਹੈ, ਭੁੰਦੜ ਸਾਹਿਬ ਨੂੰ ਵੀ ਹੈੱਡ ਬਣਾ ਦਿੱਤਾ ਗਿਆ ਹੈ। ਪਰ ਉਹਨਾਂ ਨੇ ਇੱਕ ਚੇਤਾਵਨੀ ਦਿੱਤੀ ਹੈ ਜੋ ਕਿ ਉਹਨਾਂ ਨੂੰ ਅਜਿਹੇ ਬੋਲ ਨਹੀਂ ਬੋਲਣੇ ਚਾਹੀਦੇ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਮਾਨਾ ਤੇਰਾ 150 ਰਹਿ ਗਿਆ, ਤੈਨੂੰ ਅਸੀਂ ਘੜੀਸਾਂਗੇ। ਇਹ ਗੱਲ ਤਾਂ ਗੱਲਾਂ ਕਰਨੀਆਂ, ਦੇਖੋ ਕੱਲ ਨੂੰ ਸੁਖਬੀਰ ਬਾਦਲ ਨੇ ਵੀ ਸੀਐਮ ਬਣਨਾ ਹੈ, ਇਹ ਗੱਲਾਂ ਕਰਨੀਆਂ ਇੱਕ ਸੀਐਮ ਦੇ ਲਈ ਚੰਗੀਆਂ, ਐਕਸ ਉਹ ਵੀ ਆਪਣੇ ਉਪ ਮੁੱਖ ਮੰਤਰੀ ਹੈ, ਅਜਿਹੀਆਂ ਗੱਲਾਂ ਕਰਨੀਆਂ ਚੰਗੀਆਂ ਨੇ। ਤੁਸੀਂ ਅੱਜ ਪਾਵਰ 'ਚ ਹੀ ਨਹੀਂ ਹੈਗੇ, ਜੋ ਤੁਸੀਂ ਪਾਵਰ 'ਚ ਆਓਗੇ ਤਾਂ ਦੇਖਾਂਗੇ। ਜੇ ਕੋਈ ਬੰਦਾ ਕੰਮ ਚੰਗਾ ਕਰ ਰਿਹਾ ਤਾਂ ਤੁਸੀਂ ਉਹਨੂੰ ਤਮੀਜ਼ ਨਾਲ ਤਾਂ ਬੋਲੋ ਨਾ।
ਦੇਖੋ ਜੀ, ਕਈ ਵਾਰੀ ਕੀ ਹੁੰਦਾ ਨਾ ਜੀ, ਵਿਰੋਧੀ ਪਾਰਟੀ ਜਦੋਂ ਕੋਈ ਹਾਸ਼ੀਏ ਤੇ ਹੁੰਦੀ ਹੈ ਤਾਂ ਉਹ ਸੁਰਖੀਆਂ ਦੇ ਵਿੱਚ ਰਹਿਣ ਵਾਸਤੇ ਕਿਸੇ ਮਤਲਬ ਜ਼ਿੰਮੇਵਾਰ ਬੰਦੇ ਦੇ ਉੱਤੇ ਇਸ ਤਰ੍ਹਾਂ ਦੇ ਕਟਾਕਸ਼ ਕਰਦੀ ਹੈ।
ਜੀ।
ਇਸ ਤੋਂ ਵੱਧ ਹੋਰ ਕੁਝ ਨਹੀਂ ਹੈ, ਕਿਉਂਕਿ ਜਦੋਂ ਮਤਲਬ ਹਾਲੇ ਜਿਹੜਾ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਜਿਹੜੇ ਦਾ ਪ੍ਰਧਾਨ ਹੈ, ਹਜੇ ਇਹਨੇ ਕਾਫੀ ਮਤਲਬ ਸਟੈਪ ਨੇ ਜਿਹੜੇ ਸੱਤਾ ਤੇ ਪਹੁੰਚਣ ਵਾਸਤੇ ਕਾਫੀ ਕੁਝ ਕਰਨਾ ਪੈਣਾ, ਬਹੁਤ ਕੁਰਬਾਨੀਆਂ ਕਰਨੀਆਂ ਪੈਣਗੀਆਂ, ਬਹੁਤ ਸਟੈਪ ਚੱਕਣੇ ਨੇ। ਉਹ ਸਟੈਪ ਚੱਕਣਗੇ, ਉਦੋਂ ਬਾਅਦ ਫਿਰ ਇਹ ਗੱਲ ਸੋਚੀ ਜਾਊਗੀ। ਉਦੋਂ ਬਾਅਦ ਜਦੋਂ ਇਹਨਾਂ ਦੇ ਬਰਾਬਰ ਤੇ ਆ ਗਏ ਤਾਂ ਬਿਆਨਬਾਜ਼ੀ ਦੇ ਸਕਦੇ ਨੇ। ਉਦੋਂ ਪਹਿਲਾਂ ਤਾਂ ਇੱਕ ਸੁਰਖੀਆਂ 'ਚ ਰਹਿਣ ਵਾਸਤੇ ਇਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੀ ਇੱਕ ਤਰੀਕਾ ਅਪਣਾਇਆ ਜਾਂਦਾ।
ਮੈਂ ਤੁਹਾਨੂੰ ਦੱਸਦਾ, ਦਲਜੀਤ ਸਿੰਘ ਚੀਮਾ ਦਾ ਬਿਆਨ ਆਇਆ ਕਿ ਅਸੀਂ ਤਾਂ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸਮਝਦੇ ਨੇ, ਉਹ ਆਪਣੇ ਆਪ ਨੂੰ ਆਪ ਹੀ ਹਾਈਲਾਈਟ ਕਰ ਰਹੇ ਨੇ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ, ਉਹ ਸ਼੍ਰੋਮਣੀ ਅਕਾਲੀ ਦਲ 'ਚ ਹੈ ਹੀ ਨਹੀਂ। ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਯਾਨੀ ਕਿ ਖੇਤਰੀ ਪੱਧਰ ਦੀ ਪਾਰਟੀ ਸੀ, ਪੰਜਾਬ ਦੇ ਲੋਕ ਬਹੁਤ ਪਿਆਰ ਕਰਦੇ ਸੀ। ਕਹਿੰਦੇ ਉਹ ਪੰਜਾਬ ਦੇ ਲੋਕਾਂ ਦਾ ਪਿਆਰ ਯਾਨੀ ਕਿ ਸੁਖਬੀਰ ਬਾਦਲ ਕਰਕੇ ਸਾਨੂੰ ਮਿਲਣਾ ਬੰਦ ਹੋ ਗਿਆ।
ਦੇਖੋ ਜੀ, ਪਿਆਰ ਤਾਂ ਠੀਕ ਹੈ ਵੀ ਫਿਰ ਹੁਣ ਜਿੰਨਾ ਚਿਰ ਮਤਲਬ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਪਹਿਲਾਂ ਇਹ ਕੁਰਬਾਨੀ ਵਾਲੇ ਲੋਕਾਂ ਦੀ ਪਾਰਟੀ ਸੀ, ਬਦਕਿਸਮਤੀ ਪੰਜਾਬ ਦੀ ਹੈ ਜਿਹੜੇ ਕੁਰਬਾਨੀ ਵਾਲੇ ਬੰਦੇ ਸੀਗੇ ਉਹ ਕੁਰਬਾਨੀਆਂ ਕਰਦੇ, ਤੇ ਜਿਹੜੇ ਕੁਰਬਾਨੀਆਂ ਵਾਲੇ ਪਰਿਵਾਰ ਸੀ ਉਹਨਾਂ ਨੂੰ ਇਹਨਾਂ ਨੇ ਪਿਛਲੀ ਲਾਈਨ ਦੇ ਵਿੱਚ ਲਾਤਾ।
ਜੀ
ਜਿਹੜੇ ਬਿਨਾਂ ਕੁਰਬਾਨੀ ਵਾਲੇ ਲੋਕ ਨੇ ਉਹ ਮੂਹਰੇ ਆ ਗਏ, ਲੋਕਾਂ ਨੂੰ ਸਾਰਾ ਪਤਾ ਲੱਗ ਗਿਆ, ਲੋਕ ਇਸ ਕਰਕੇ ਇਹਨਾਂ ਤੋਂ ਪਿੱਛੇ ਹਟ ਗਏ। ਜਦੋਂ ਕੋਈ ਕੁਰਬਾਨੀ ਵਾਲਾ ਗੁਰਸਿੱਖ ਬੰਦਾ ਬਾਣੀ ਤੇ ਬਾਣੇ ਦਾ ਧਾਰਨੀ ਇਸ ਦੇ ਵਿੱਚ ਮੂਹਰੇ ਆ ਗਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਵਾਕਈ ਮਤਲਬ ਕੁਰਬਾਨੀ ਵਾਲੇ ਅਕਾਲੀ ਦਲ ਦੀ ਇੱਥੇ ਬੋਲਬਾਲਾ ਹੋਵੇਗਾ ਤੇ ਸਰਕਾਰ ਬਣੇਗੀ। ਗੱਲ ਕਰ, ਜਿੰਨਾ ਚਿਰ ਬਿਨਾਂ ਕੁਰਬਾਨੀ ਵਾਲੇ ਲੋਕ ਮੂਹਰੇ ਨੇ ਓਨਾ ਚਿਰ ਮਤਲਬ ਇਹ ਸੱਤਾ ਦੇ ਇਕੱਲੇ ਸਿਰਫ ਸੁਪਨੇ ਲੈ ਸਕਦੇ ਨੇ।
ਡਾਕਟਰ ਸਾਹਿਬ, ਤੁਹਾਨੂੰ ਯਾਦ ਹੋਣਾ ਇੱਕ ਆਪਣੇ ਖਜ਼ਾਨਾ ਮੰਤਰੀ ਵੀ ਬਣੇ ਸੀ ਅਕਾਲੀ ਸਰਕਾਰ 'ਚ, ਮੈਂ ਨਾਮ ਚੇਤਾ ਨਹੀਂ ਆ ਰਿਹਾ, ਕੈਪਟਨ ਕਵਲਜੀਤ ਸਿੰਘ ਸ਼ਾਇਦ ਸੀ, ਜਿਨ੍ਹਾਂ ਦਾ ਐਕਸੀਡੈਂਟ ਹੋ ਗਿਆ ਸੀ। ਉਹ ਐਕਸੀਡੈਂਟ 'ਚ ਹਾਂ, ਕੈਪਟਨ ਕਵਲਜੀਤ।
ਹਾਂ, ਕੈਪਟਨ ਕਮਲਜੀਤ ਸਿੰਘ।
ਤੁਹਾਨੂੰ ਲੱਗਦਾ ਨਹੀਂ ਵੀ ਅੱਜ ਕੈਪਟਨ ਕਵਲਜੀਤ ਸਿੰਘ ਵਰਗੇ, ਪਰਮਿੰਦਰ ਸਿੰਘ ਢੀਂਡਸਾ ਕਹਿ ਲਓ ਜਾਂ ਉਹਨਾਂ ਦਾ ਲੜਕਾ ਪਰਮਿੰਦਰ ਢੀਂਡਸਾ, ਅਜਿਹੇ ਜਿਹੜੇ ਲੋਕ ਦੂਰ ਹੋਏ ਨੇ, ਜਿਹਦਾ ਕਾਰਨ ਸੁਖਬੀਰ ਸਿੰਘ ਬਾਦਲ ਨੇ, ਜੇਕਰ ਉਹ ਅਜਿਹੇ ਬੰਦੇ, ਉਹਦੇ ਸੋਚ ਵਾਲੇ ਬੰਦੇ ਅੱਜ ਪਾਰਟੀ 'ਚ ਹੁੰਦੇ ਤਾਂ ਇਹ ਪਾਰਟੀ ਫਿਰ ਉਵੇਂ ਚੜਾ ਤਰੱਕੀਆਂ 'ਚ ਹੁੰਦੀ, ਮੰਨਦੇ ਹੋ?
ਦੇਖੋ ਜੀ, ਜਿਹੜੇ ਬੰਦੇ ਇਹ ਨੇ ਨਾ, ਇਹ ਤਾਂ ਵੈਸੇ ਆਪਸੀ ਇਹਨਾਂ ਦੀ ਰੰਜਿਸ਼ ਹੈ, ਕੁਰਬਾਨੀ ਤਾਂ ਕਿਸੇ ਦੀ ਵੀ ਨਹੀਂ ਨਾ ਹੈ।
ਜੀ ਜੀ ਜੀ
ਇਹ ਤਾਂ ਆਪਸੀ ਰੰਜਿਸ਼ ਕਰਕੇ ਇੱਕ ਦੂਜੇ ਨੂੰ ਇਹ ਮੰਦਾ ਚੰਗਾ ਕਹਿ ਰਹੇ ਨੇ। ਕੁਰਬਾਨੀ ਤਾਂ ਨਾ ਉਸ ਬੰਦੇ ਦੀ ਹੈ ਨਾ ਉਸ ਬੰਦੇ ਦੀ ਹੈ।
ਜੀ।
ਜਿੰਨਾ ਚਿਰ ਕੁਰਬਾਨੀ ਵਾਲੇ ਲੋਕ ਮੂਹਰੇ ਨਹੀਂ ਆਉਂਦੇ, ਕੁਰਬਾਨੀ ਵਾਲੇ ਲੋਕ ਅਹੁਦਿਆਂ ਤੇ ਬਿਰਾਜਮਾਨ ਨਹੀਂ ਹੁੰਦੇ, ਕੁਰਬਾਨੀ ਵਾਲੇ ਲੋਕਾਂ ਨੂੰ ਪਤਾ ਹੈ ਲੋਕਾਂ ਦੀਆਂ ਮੁਸੀਬਤਾਂ ਦਾ। ਇਹ ਤਾਂ ਮਤਲਬ ਦੂਨ ਸਕੂਲਾਂ 'ਚ ਪੜ੍ਹੇ ਹੋਏ ਨੇ, ਏਸੀਆਂ 'ਚ ਰਹੇ ਹੋਏ ਨੇ, ਇਹ ਸੋਨੇ ਦੇ ਚਮਚਿਆਂ ਨਾਲ ਮਤਲਬ ਜੰਮੇ ਹੋਏ ਨੇ। ਇਹਨਾਂ ਨੂੰ ਲੋਕਾਂ ਦੀ ਜਿਹੜੀ ਆਮ ਦੁੱਖ ਤਕਲੀਫ ਹੈ ਆਮ ਪਬਲਿਕ ਦੀ, ਉਹ ਨਹੀਂ ਪਤਾ। ਇਸੇ ਕਰਕੇ ਹੀ ਇਹ ਮਤਲਬ ਜਿਹੜਾ ਇੱਥੇ ਰਾਜ ਆਮ ਆਦਮੀ ਪਾਰਟੀ ਦੇ ਹੱਥ 'ਚ ਦਿੱਤਾ।
ਨਹੀਂ ਡਾਕਟਰ ਸਾਹਿਬ, ਇਹ ਕੁਰਬਾਨੀਆਂ ਵਾਲੇ ਕੌਣ ਹੈ ਦੱਸੋ ਨਾ, ਕੁਰਬਾਨੀਆਂ ਵਾਲੇ ਕੌਣ ਹੈ?
ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਤੋਂ
ਮੈਨੂੰ ਵੀ ਨਹੀਂ ਪਤਾ, ਮੈਂ ਵੀ ਜਾਣਨਾ ਚਾਹੁੰਦਾ ਕਿਹੜੇ ਉਹ ਲੀਡਰ ਸੀਗੇ।
ਕੁਰਬਾਨੀ ਵਾਲੇ ਤਾਂ ਪਹਿਲਾਂ ਤੁਸੀਂ ਲਾਓ ਜੀ ਸੰਤ ਹਰਚੰਦ ਸਿੰਘ ਲੌਂਗੋਵਾਲ ਵਰਗੇ ਨੇ, ਜਾਂ ਕੁਰਬਾਨੀ ਵਾਲੇ ਭਾਈ ਅਮਰੀਕ ਸਿੰਘ ਹੋਰੀ ਨੇ, ਜਾਂ ਕੁਰਬਾਨੀ ਵਾਲੇ ਸੰਤ ਜਰਨੈਲ ਸਿੰਘ ਹੋਰੀ ਨੇ, ਜਾਂ ਕੁਰਬਾਨੀ ਵਾਲੇ ਮਤਲਬ ਹੋਰ ਬਹੁਤ ਜ਼ਿਆਦਾ ਐਡੀ ਲਿਸਟ ਹੈ ਜਿਹੜਾ ਮਤਲਬ ਕੋਈ ਹੈ ਹੀ ਨਹੀਂ।
ਜੀ ਜੀ ਜੀ
ਕਿਉਂਕਿ ਜੇ ਮਤਲਬ 100 150 125 ਬੰਦੇ ਦੀ ਕੁਰਬਾਨੀ ਹੋਈ ਹੋਵੇ, ਉਹਦੇ ਚੋਂ 90-95 ਬੰਦੇ ਪੰਜਾਬੀ ਖਾਸ ਕਰਕੇ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਉਹ ਲੋਕ ਕੁਰਬਾਨੀ ਵਾਲੇ ਨੇ।
ਜੀ ਜੀ
ਜਥੇਦਾਰ ਕਾਉਂਕੇ ਸਾਹਿਬ ਸੀਗੇ ਜਿਨ੍ਹਾਂ ਨੂੰ ਮਤਲਬ ਕਿਵੇਂ ਹੈਰਾਨ ਕਰਕੇ ਜਲੀਲ ਕਰਕੇ ਮਾਰਿਆ ਗਿਆ, ਉਹ ਕੁਰਬਾਨੀ ਵਾਲੇ ਪਰਿਵਾਰ ਨੇ।
ਜੀ ਹਾਂ।
ਉਹਨਾਂ ਜਿੰਨਾ ਚਿਰ ਪਰਿਵਾਰਾਂ ਨੂੰ ਪੁੱਛਿਆ ਨਹੀਂ ਜਾਂਦਾ, ਉਹਨਾਂ ਦੇ ਮਤਲਬ ਜਿਹੜੇ ਇਹ ਲੋਕ ਨੇ ਇਹ ਇਸੇ ਤਰ੍ਹਾਂ ਸਿਰਫ ਸੱਤਾ ਸੁੱਖ ਮਾਣਨ ਪਿੱਛੇ ਇੱਕ ਉਹ ਕਰਦੇ ਨੇ। ਪਰ ਜਿੰਨਾ ਚਿਰ ਇਹ ਕੁਰਬਾਨੀ ਨਹੀਂ ਦਿੰਦੇ ਕਾਸੇ ਦੀ, ਓਨਾ ਚਿਰ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆ ਰਹੇ।
ਡਾਕਟਰ ਸਾਹਿਬ, ਮੈਂ ਵਾਪਸ ਆਪਣੇ ਮੁੱਦੇ ਤੇ ਆਉਣਾ, ਜਿਹੜੇ 25 ਅਫਸਰ ਸਸਪੈਂਡ ਕੀਤੇ ਗਏ ਨੇ ਹਨਾ, ਤੁਸੀਂ ਵੀ ਜਿਵੇਂ ਦੱਸਿਆ ਕਿ ਮਾਨਸਾ ਵਿੱਚ ਇੱਕ ਬੰਦਾ ਯਾਨੀ ਕਿ ਫੜਿਆ ਗਿਆ ਜੇਲ੍ਹ ਦੇ ਵਿੱਚ, ਤੇ ਜਿਹੜੇ ਸਸਪੈਂਡ ਹੋਏ ਨੇ ਇਹਨਾਂ ਦੇ ਮੇਨ ਕਾਰਨ ਇਹ ਸੀ ਕਿ ਇਹ ਨਾ ਜੇਲ੍ਹ ਦੇ ਵਿੱਚ ਨਸ਼ੇ ਦੀਆਂ ਗੋਲੀਆਂ ਤੇ ਨਸ਼ਾ ਸਪਲਾਈ ਕਰ ਰਹੇ ਸੀ ਰਿਸ਼ਵਤ ਲੈ ਕੇ ਕੈਦੀਆਂ ਤੇ ਹਵਾਲਾਤੀਆਂ ਤੋਂ, ਤੇ ਇੱਕ ਪੰਜਾਬ ਸਰਕਾਰ ਨੂੰ ਕੋਈ ਬਹੁਤ ਹੀ ਭਰੋਸੇਯੋਗ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਸਰਕਾਰ ਨੇ ਐਕਸ਼ਨ ਲਿੱਤਾ, ਇਹ ਤੁਰੰਤ ਬੰਦੇ ਕਾਬੂ ਕੀਤੇ ਗਏ ਨੇ।
ਮੈਂ ਇਹ ਕਹਿਣਾ ਚਾਹੁੰਦਾ ਵੀ ਡਾਕਟਰ ਸਾਹਿਬ, ਹਰੇਕ ਵਾਰ ਬੰਦੇ ਫੜੇ ਜਾਂਦੇ ਨੇ ਪੁਲਿਸ ਵਾਲੇ, ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਗਲਤ ਨੇ, ਫੜੇ ਜਾਂਦੇ ਨੇ, ਕੀ ਇਹਨਾਂ ਦੇ ਖਿਲਾਫ ਕੋਈ ਕਾਨੂੰਨ ਠੋਸ ਸਬੂਤ ਨਹੀਂ ਪੇਸ਼ ਹੁੰਦਾ? ਕੋਰਟਾਂ ਵਿੱਚ ਜਾ ਕੇ ਬੰਦੇ ਬਰੀ ਹੋ ਜਾਂਦੇ ਆ। ਮੈਂ ਤੁਹਾਨੂੰ ਉਦਾਹਰਨ ਦਾਂਗਾ, ਮੈਂ ਪਟਿਆਲੇ ਦਾ ਉਦਾਹਰਨ ਦਾਂਗਾ, ਮੇਰੇ ਖੁਦ ਹੁੰਦੇ ਦੀ ਉਦਾਹਰਨ ਹੈ। ਰੂਪਾ ਸਿੰਘ ਐਸਆਈ ਅਸਿਸਟੈਂਟ ਸੁਪਰਡੈਂਟ ਸ਼ਰੇਆਮ ਫੜਿਆ ਗਿਆ ਸੀ। ਉਹ ਜਿਹੜਾ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਸੀ, ਉਹ ਗੈਂਗਸਟਰਾਂ ਨੂੰ ਫੜਿਆ ਗਿਆ ਸੀ ਅਫੀਮ ਦਿੰਦਾ, ਤੇ ਉਹਨਾਂ ਦੀ ਇੱਕ ਰਜਨੀ ਨਾਮ ਦੀ ਹੌਲਦਾਰਨੀ ਸੀ। ਉਹ ਬੰਦਾ ਮੈਨੂੰ ਮਿਲਿਆ ਆ ਘੱਟੋ ਘੱਟ 6 ਮਹੀਨੇ ਪਹਿਲਾਂ। ਉਹ ਬੰਦਾ ਬਾਅਦ ਵਿੱਚ ਸਬੂਤ ਪੇਸ਼ ਨਹੀਂ ਹੋਇਆ ਅਦਾਲਤ ਵਿੱਚ, ਫੜਿਆ ਸ਼ਰੇਆਮ ਗਿਆ ਤੇ ਉਹ ਸੀਸੀਟੀਵੀ ਫੁਟੇਜ ਕੈਮਰੇ ਗਾਇਬ ਹੋ ਗਈਆਂ ਜੇਲ੍ਹ ਦੇ ਵਿੱਚੋਂ, ਪਟਿਆਲਾ ਜੇਲ੍ਹ ਚੋਂ। ਤਾਂ ਉਹ ਬੰਦਾ ਫਿਰ ਦੁਬਾਰਾ ਸੁਪਰਡੈਂਟ ਰਿਟਾਇਰ ਹੋਇਆ। ਦੱਸੋ, ਫਿਰ ਇਹ ਸਬੂਤਾਂ ਦੀ ਘਾਟ ਹੁੰਦੀ ਹੈ।
ਇਹ ਗੱਲ ਐ ਹੁੰਦੀ ਹੈ ਸੋਢੀ ਸਾਹਿਬ, ਮੈਂ ਤੁਹਾਨੂੰ ਦੱਸਦਾ, ਸਭ ਤੋਂ ਵੱਧ ਜਿਹੜੀ ਮੇਨ ਗਵਾਹੀ ਹੁੰਦੀ ਹੈ ਉਹ ਦਰਬਾਨ ਦੀ ਹੁੰਦੀ ਹੈ।
ਦੱਸੋ ਦੱਸੋ। ਜੀ
ਡਿਊਟੀ ਦੇ ਵਿੱਚ ਇੱਕ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਜਾਂ ASI rank ਦਾ ਬੰਦਾ ਦਰਬਾਨ ਹੁੰਦਾ, ਉਹਨੇ ਹਰ ਇੱਕ ਬੰਦੇ ਦੀ ਤਲਾਸ਼ੀ ਲੈ ਕੇ ਹੀ ਡਿਊਟੀ ਦਾ ਗੇਟ ਪਾਰ ਕਰਵਾਉਣਾ ਹੁੰਦਾ ਅੰਦਰਲੇ ਪਾਸੇ।
ਜੀ ਜੀ
ਜਦੋਂ ਮਤਲਬ ਅੰਦਰੋਂ ਸਮਾਨ ਮਿਲਦਾ ਤਾਂ ਉਹਦੇ ਗਵਾਹੀ ਹੁੰਦੀ ਹੈ ਦਰਬਾਨ ਦੀ।
ਜੀ
ਦਰਬਾਨ ਕਹਿੰਦਾ ਵੀ ਹਾਂ ਭਾਈ ਮੈਂ ਤਲਾਸ਼ੀ ਲਈ ਹੈ ਇਸ ਬੰਦੇ ਦੀ, ਕਿਉਂਕਿ ਉਹਦੀ ਡਿਊਟੀ ਤਲਾਸ਼ੀ ਤੇ ਲੱਗੀ ਹੁੰਦੀ ਹੈ। ਜਦੋਂ ਤਲਾਸ਼ੀ ਲੈ ਕੇ ਉਹ ਬੰਦਾ ਲੰਘਿਆ, ਉਦੋਂ ਉਹਦੇ ਕੋਲੋਂ ਕੁਝ ਨਹੀਂ ਮਿਲਿਆ, ਫਿਰ ਗਾਹਾਂ ਕਿੱਥੋਂ ਮਿਲ ਗਿਆ? ਜਿਹੜੀ ਇਹ ਮੇਨ ਚੀਜ਼ ਹੈ ਨਾ, ਇਹ ਚੀਜ਼ ਮਤਲਬ ਜਿਹੜੇ ਅੰਦਰਲੇ ਮੁਲਾਜ਼ਮ ਹੁੰਦੇ ਨੇ ਉਹਨਾਂ ਦੀ ਸੇਫਟੀ ਕਰਦੀ ਹੈ ਵੀ ਇਹਦੇ ਤੇ ਇੱਕ ਰੰਜਿਸ਼ ਪਰਚਾ ਦਿੱਤਾ ਗਿਆ, ਇਹ ਤੋਂ ਵੱਧ ਕੁਝ ਨਹੀਂ। ਇਸ ਕਰਕੇ ਜੱਜ ਸਾਹਿਬ ਉਹਨੂੰ ਬਰੀ ਕਰ ਦਿੰਦੇ ਨੇ। ਗੱਲ ਕਰ ਜਿਹੜਾ ਮੋਬਾਈਲ ਸਿਸਟਮ ਹੁੰਦਾ ਹੈ, ਜਦੋਂ ਕਿਸੇ ਕੈਦੀ ਤੋਂ ਮੋਬਾਈਲ ਫੜਿਆ ਜਾਂਦਾ ਤਾਂ ਮਤਲਬ ਕੈਦੀ ਤੱਕ ਮੋਬਾਈਲ ਪਹੁੰਚਾਉਣ ਵਾਲਾ ਜਿਹੜਾ ਵੀ ਕੋਈ ਇੱਕ ਕਾਂਸਟੇਬਲ ਹੁੰਦਾ ਤਾਂ ਉਹ ਮਤਲਬ ਬਰਾਬਰ ਦਾ ਦੋਸ਼ੀ ਮੰਨਿਆ ਜਾਂਦਾ।
ਹਾਂ ਜੀ ਜੀ ਜੀ,
ਜਿਹਨੂੰ ਜੇ ਮੋਬਾਈਲ ਦੇ ਵਿੱਚ ਇੱਕ ਅੰਦਰਲੇ ਬੰਦੇ ਨੂੰ ਸਜ਼ਾ ਹੁੰਦੀ ਹੈ ਤਾਂ ਇੱਕ ਪੁਲਿਸ ਮੁਲਾਜ਼ਮ ਜੋ ਮੋਬਾਈਲ ਉੱਥੇ ਉਹਦੇ ਤਾਈਂ ਪਹੁੰਚਾਉਂਦਾ ਹੈਗਾ, ਉਹਨੂੰ ਵੀ ਸਜ਼ਾ ਬਰਾਬਰ ਦੀ ਮਿਲਦੀ ਹੈ। ਇਸ ਕਰਕੇ ਮਤਲਬ ਜਿਹੜੀਆਂ ਇਹ ਕਾਰਵਾਈਆਂ ਹੁੰਦੀਆਂ ਰਹਿੰਦੀਆਂ।
ਕਿਉਂਕਿ ਡਾਕਟਰ ਸਾਹਿਬ, ਮੈਂ ਤਾਂ ਇਹ ਗੱਲ ਕਹਿ ਰਿਹਾ, ਮੈਂ 3-4 ਸਾਲ ਪੈਸਕੋ ਦੇ ਥਰੂ ਕੰਪਿਊਟਰ ਆਪਰੇਟਰ ਜੌਬ ਕੀਤੀ ਹੈ ਪਟਿਆਲਾ ਜੇਲ੍ਹ ਦੇ ਵਿੱਚ, ਤਾਂ ਮੈਂ ਅੰਦਰ ਸੁਪਰਡੈਂਟ ਦੇ ਨਾਲ ਹੀ ਬਹਿੰਦਾ ਸੀ, ਮੈਨੂੰ ਅਲੱਗ ਰੂਮ ਮਿਲਿਆ ਹੋਇਆ ਸੀ। ਜਦੋਂ ਇਹ ਸੁਪਰਡੈਂਟ ਨੂੰ ਫੜਿਆ ਗਿਆ, ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਬਾਹਰ ਸੀਗਾ, ਮੈਂ ਬਾਈਕ ਲੌਕ ਲਾ ਰਿਹਾ ਸੀ, ਤਾਂ ਸੀਏ ਸਟਾਫ ਪਟਿਆਲਾ ਨੇ ਕਾਰਵਾਈ ਕੀਤੀ, ਉਹਨੂੰ ਅੰਦਰ ਨਹੀਂ, ਉਹਨੂੰ ਦਰਬਾਨ ਤੋਂ ਅੰਦਰ ਨਹੀਂ ਦਿੱਤਾ ਗਿਆ, ਕਿਉਂਕਿ ਪੁਲਿਸ ਵਾਲਿਆਂ ਨੂੰ ਇਹ ਪਤਾ ਸੀ ਜੇਕਰ ਇਹ ਸਾਈਨ ਹੋ ਗਏ ਤਾਂ ਸਾਨੂੰ ਕੋਰਟ ਤੋਂ ਪਰਮਿਸ਼ਨ ਲੈ ਕੇ ਇਹਨੂੰ ਜੇਲ੍ਹ ਚੱਕਣਾ ਪੈਣਾ, ਭੱਜ ਜਾਏਗਾ। ਤੇ ਤੁਹਾਨੂੰ ਲੱਗਦਾ ਨਹੀਂ ਇਹਨਾਂ ਦੇ ਖਿਲਾਫ ਅਜਿਹੇ ਕਾਨੂੰਨ ਬਣਨੇ ਚਾਹੀਦੇ ਨੇ ਤਾਂ ਕਿ ਲੋਕ ਵਾਰ-ਵਾਰ ਜੇਲ੍ਹਾਂ ਵਿੱਚ ਨਸ਼ਾ ਕਿੱਦਾਂ ਪਹੁੰਚਾ ਰਹੇ ਨੇ, ਮੋਬਾਈਲ ਕਿੱਦਾਂ ਪਹੁੰਚਾ ਰਹੇ ਨੇ? ਦੇਖੋ, ਪਰਚੇ ਤਾਂ ਕੈਦੀਆਂ ਦੇ ਹਵਾਲਾਤ ਤੇ ਪੈਂਦੇ ਆ ਨਾ।
ਹਾਂਜੀ, ਦੇਖੋ ਉਹਨਾਂ ਕੋਲ ਪਹੁੰਚਦਾ ਤਾਂ ਇਹਨਾਂ ਦੇ ਥਰੂ ਹੀ ਹੈ, ਪਹੁੰਚਦਾ ਤਾਂ ਮਤਲਬ ਸਿਕਿਉਰਿਟੀ ਦੇ ਥਰੂ ਹੀ ਹੈ ਜਿਹੜੇ, ਕਿਉਂਕਿ ਕੁਛ ਕੀ ਹੈ ਨਾ ਜੀ ਕਾਰਨ, ਮਤਲਬ ਜਿਹੜੇ ਪਾਸਕੋ ਵਾਲੇ ਹੁੰਦੇ ਸੀ ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ।
ਚਲੋ, ਮੈਂ ਅੰਤ ਵਿੱਚ ਆਨਾ, ਜਿਹੜਾ ਲੁਧਿਆਣੇ ਯੋਧੇ ਦੇ ਵਿੱਚ, ਸੌਰੀ, ਥਾਣੇ ਦੇ 3 ਮੁਲਾਜ਼ਮ ਸਸਪੈਂਡ ਹੋਏ ਨੇ, ਉਹ ਬੰਦੇ ਨੇ ਸਿਆਣਪ ਦਿਖਾਈ, ਉਹਨੇ 1 ਲੱਖ ਰੁਪਏ ਤੁਹਾਨੂੰ ਵੀਡੀਓ ਬਣਾਈ, ਉਹਨੇ ਵੀਡੀਓ ਬਣਾ ਕੇ ਭਗਵੰਤ ਮਾਨ ਦੇ ਹੈਲਪਲਾਈਨ ਤੇ ਪਾਤੀ। ਜੇਕਰ ਲੋਕ ਜਾਗਰਤ ਹੋਣ, ਯਾਨੀ ਕਿ ਲੋਕ ਰਿਸ਼ਵਤ ਨਾ ਦੇਣ ਜਾਂ ਲੋਕ ਇਹਨਾਂ ਦੀ ਕੰਪਲੇਂਟ ਕਰਨ, ਤਾਂ ਭਗਵੰਤ ਮਾਨ ਸਾਹਿਬ ਤਕੜੇ ਐਕਸ਼ਨ ਮੋਡ ਦੁਬਾਰਾ ਦਿਖਾਈ ਦੇਣਗੇ, ਕਿਉਂਕਿ ਅਜਿਹੇ ਬੰਦੇ ਤਾਂ ਹੀ ਕਾਬੂ ਆਣਗੇ। ਮੰਨਦੇ ਹੋ?
ਦੇਖੋ ਜੀ, ਫਿਰ ਮਾਨ ਸਾਹਿਬ ਨੇ ਮਤਲਬ ਜਿਹੜੀ ਇਸ ਤਰ੍ਹਾਂ ਦੀ ਸਵਾਲ ਪੁੱਛਣ ਦੀ ਤੇ ਵੀਡੀਓ ਬਣਾਉਣ ਦੀ ਜਿਹੜਾ ਮਤਲਬ ਟ੍ਰੈਂਡ ਸ਼ੁਰੂ ਕੀਤਾ ਹੈ, ਮਾਨ ਸਾਹਿਬ ਨੇ ਕੀਤਾ ਹੈ, ਜੋ ਸਾਡੇ ਮਤਲਬ ਸਮਾਜ ਵਾਸਤੇ ਆਉਣ ਵਾਲੇ ਭਵਿੱਖ ਵਿੱਚ ਬਹੁਤ ਹੀ ਫਾਇਦੇਮੰਦ ਹੋਵੇਗਾ ਤੇ ਜਿਹੜੇ ਕਰਪਸ਼ਨ ਵਾਲੇ ਅਧਿਕਾਰੀ ਨੇ ਉਹ ਕਾਫੀ ਡਰ ਕੇ ਚੱਲਣਗੇ।
ਜੀ
ਲੋਕਾਂ ਨੂੰ ਵੀ ਚਾਹੀਦਾ, ਮਾਨ ਸਾਹਿਬ ਨੇ ਤਾਂ ਅਵੇਅਰ ਕਰਨਾ। ਦੇਖੋ ਹੁਣ ਹਰ ਇੱਕ ਥਾਂ ਤੇ ਮਾਨ ਸਾਹਿਬ ਅਵੇਅਰ ਕਰੀ ਜਾਂਦੇ ਨੇ।
ਜੀ ਜੀ
ਜਦੋਂ ਮਾਨ ਸਾਹਿਬ ਕੋਲੇ ਇਹ ਵੀਡੀਓ ਪਹੁੰਚੀ ਹੈ ਤਾਂ ਉਹਨਾਂ ਨੇ ਫੌਰੀ ਐਕਸ਼ਨ ਲਿਆ। ਇਸ ਤੋਂ ਬਾਅਦ ਫਿਰ ਹੋਰ ਸਰਕਾਰ ਕਰ ਵੀ ਸਕਦੀ ਹੈ।
ਜੀ ਜੀ
ਲੋਕਾਂ ਨੂੰ ਥੋੜਾ ਜਿਹਾ ਵਿਸ਼ਵਾਸ ਰੱਖਣਾ ਚਾਹੀਦਾ ਹੈ ਤੇ ਗਵਰਨਮੈਂਟ ਦਾ ਸਾਥ ਦੇਣਾ ਚਾਹੀਦਾ ਹੈ।
ਹੂੰ
ਕਿਸੇ ਵੀ ਭ੍ਰਿਸ਼ਟਾਚਾਰੀ ਨੂੰ, ਕਿਸੇ ਵੀ ਨਸ਼ਾ ਤਸਕਰ ਨੂੰ, ਕਿਸੇ ਵੀ ਗਲਤ ਕਾਰਵਾਈ ਵਾਲੇ ਬੰਦੇ ਨੂੰ ਮਾਨ ਸਾਹਿਬ ਬਖਸ਼ਦੇ ਨਹੀਂ, ਨਾ ਬਖਸ਼ਣ ਦੇ ਮੂਡ ਦੇ ਵਿੱਚ ਵੀ ਨੇ। ਮਾਨ ਸਾਹਿਬ ਦਾ ਇੱਕੋ ਹੀ ਟੀਚਾ ਹੈ ਕਿ ਬੇਦੋਸ਼ੇ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਤੇ ਦੋਸ਼ੀ ਨੂੰ ਬਾਹਰ ਨਿਕਲਣਾ ਨਹੀਂ ਚਾਹੀਦਾ।
ਹੂੰ
ਇਸੇ ਕਰਕੇ ਲੋਕਾਂ ਫੇਰ ਅਪੀਲ ਕਰਦੇ ਆ ਵੀ ਮਾਨ ਸਾਹਿਬ ਦਾ ਥੋੜਾ ਜਿਹਾ ਸਾਥ ਦਿਓ ਵੀ ਤਾਂ ਕਿ ਦੋਸ਼ੀ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਹੋਣ, ਬੇਦੋਸ਼ੇ ਲੋਕ ਨੇ ਜਿਹੜੇ ਉਹ ਸਾਰੇ ਜੇਲ੍ਹਾਂ ਚੋਂ ਬਾਹਰ ਹੋਣ।
ਜੀ ਜੀ। ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਤੇ ਆਪਣੇ ਵਧੀਆ ਵਿਚਾਰ ਸਾਨੂੰ ਦੋ ਤਿੰਨ ਮੁੱਦੇ ਦਿੱਤੇ ਤੇ ਮੈਂ ਤੁਹਾਡਾ ਚੈਨਲ ਵੱਲੋਂ ਤੇ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
Thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਮਾਨਸਾ ਤੋਂ। ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, 25 ਅਫਸਰਾਂ ਨੂੰ ਕੀਤਾ ਗਿਆ SUSPEND, ਜੋ ਕਿ ਜੇਲ੍ਹਾਂ ਦੇ ਵਿੱਚ ਨਸ਼ੇ ਦੀਆਂ ਦਵਾਈਆਂ ਸਪਲਾਈ ਕਰ ਰਹੇ ਸੀ, ਮੋਬਾਈਲ ਕਰ ਰਹੇ ਸੀ। ਤਾਂ ਪੰਜਾਬ ਸਰਕਾਰ ਨੂੰ ਜਦੋਂ ਇੱਕ ਗੁਪਤ ਸੂਚਨਾ ਭਰੋਸੇ ਸੂਤਰਾਂ ਤੋਂ ਮਿਲੀ ਜੇਲ੍ਹ ਦੇ ਅੰਦਰੋਂ, ਤਾਂ ਫਿਰ ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲਿੱਤੇ ਅਫਸਰਾਂ ਨੇ। ਤਾਂ ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਿੰਨ ਯਾਨੀ ਕਿ ਵੱਡੇ ਡਿਪਟੀ ਨੇ ਔਰ ਦੋ ਸਹਾਇਕ ਅਸਿਸਟੈਂਟ ਸੁਪਰਡੈਂਟ ਨੇ। ਬਹੁਤ ਇੱਕ ਮਾਇਨੇ ਦੀ ਗੱਲ ਹੈ, ਜਿਨ੍ਹਾਂ ਦੀ ਤਨਖਾਹ 4 ਤੋਂ 5-5 ਲੱਖ ਰੁਪਏ ਹੁੰਦੀ ਹੈ, ਉਹ ਬੰਦੇ ਅਜਿਹੇ ਕੰਮ ਕਰ ਰਹੇ ਨੇ ਤਾਂ ਸ਼ਰਮ ਵਾਲੀ ਗੱਲ ਹੈ। ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਗਲਤ ਨਹੀਂ ਕਹਿੰਦੇ। ਉਸ ਦੇ ਨਾਲ ਇੱਕ ਜਿਹੜਾ ਹੋਰ ਜਗ੍ਹਾ ਤੇ ਕੰਮ ਹੋਇਆ ਲੁਧਿਆਣੇ ਜੋਧਾ ਥਾਣੇ ਵਿੱਚ, ਜਿੱਥੇ ਕਿ ਤਿੰਨ ਪੁਲਿਸ ਮੁਲਾਜ਼ਮ ਕੱਲ੍ਹ ਉਹ ਵੀ SUSPEND ਹੋਏ ਨੇ, ਮੁਅੱਤਲ ਕੀਤੇ ਗਏ ਨੇ, ਕਿਉਂਕਿ ਇੱਕ ਬੰਦੇ ਤੋਂ ਕੇਸ ਰਫਾ ਦਫਾ ਕਰਨ ਦੇ ਲਈ 1 ਲੱਖ ਰੁਪਏ ਮੰਗਿਆ ਗਿਆ ਸੀ। ਉਸ ਬੰਦੇ ਨੇ ਉਸ ਦੀ ਸਬੂਤ ਜਿਹੜੇ ਰੱਖੇ ਆਪਣੇ ਕੋਲ, ਉਹ ਦਿੱਤੇ CM ਦੀ ਜਿਹੜੀ ਹੈਲਪਲਾਈਨ ਹੈ, ਤਾਂ ਉਹਦੇ ਉੱਪਰ ਤੁਰੰਤ ਕਾਰਵਾਈ ਹੋਈ, ਉਹ ਤਿੰਨ ਪੁਲਿਸ ਮੁਲਾਜ਼ਮ ਵੀ SUSPEND ਕਰ ਦਿੱਤੇ ਗਏ ਨੇ। ਪਰ ਦੋਸਤੋ, ਹੈਰਾਨਗੀ ਇਸ ਗੱਲ ਦੀ ਹੈ ਕਿ ਜਿੱਥੇ ਕੱਲ ਜਲੰਧਰ ਦੇ ਵਿੱਚ 17 ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਦੀ ਵਧੀਆ ਕਾਰਗੁਜ਼ਾਰੀ ਦੇ ਲਈ, ਉੱਥੇ ਹੀ ਅਜਿਹੇ ਭ੍ਰਿਸ਼ਟ ਅਧਿਕਾਰੀ ਵੀ ਨੇ ਜਿਹੜੇ ਕਿ ਚੰਦ ਰੁਪਈਆਂ ਦੇ ਲਈ ਜੇਲ੍ਹਾਂ ਵਿੱਚ ਨਸ਼ਾ ਪਹੁੰਚਾ ਰਹੇ ਨੇ। ਹੁਣ ਦੇਖਣਾ ਇਹ ਹੈ ਕਿ ਇਹ ਜਿਹੜੇ ਐਕਸ਼ਨ ਲਿੱਤਾ ਮਾਨ ਸਰਕਾਰ ਨੇ, ਕਿ ਇਸ ਤੋਂ ਜਿਹੜੇ ਹੋਰ ਭ੍ਰਿਸ਼ਟ ਨੇ ਜਾਂ ਜਿਹੜੇ ਅਜਿਹੇ ਰਿਸ਼ਵਤਾਂ ਲੈਂਦੇ ਨੇ, ਨਸ਼ਾ ਸਪਲਾਈ ਕਰਦੇ ਨੇ, ਕਿ ਉਹ ਡਰਨਗੇ ਜਾਂ ਨਹੀਂ। ਜੇ ਨਹੀਂ ਡਰਨਗੇ ਤਾਂ ਫਿਰ ਉਹਨਾਂ ਦਾ ਇਹੀ ਹਾਲ ਹੋਏਗਾ ਜੋ ਇਹਨਾਂ ਦਾ ਹੋਇਆ, ਜੋ ਕਿ ਸਾਡੇ ਸਹਿਯੋਗੀ ਨੇ ਕਿਹਾ ਕਿ ਮਾਨ ਸਰਕਾਰ ਜ਼ੀਰੋ ਟੋਲਰੈਂਸ ਨੀਤੀ ਤੇ ਕੰਮ ਕਰ ਰਹੀ ਹੈ ਔਰ ਉਹ ਕਰਦੀ ਰਹੇਗੀ। ਹਾਂ, ਬਸ ਇੱਕ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲੋਕਾਂ ਦੇ ਸਹਿਯੋਗ ਦੀ ਲੋੜ ਹੈ ਭਗਵੰਤ ਮਾਨ ਸਰਕਾਰ ਨੂੰ, ਕਿਉਂਕਿ ਲੋਕ ਜੋ ਕੋਈ ਇਹ ਦੱਸਦੇ ਨੇ ਵੈਬਸਾਈਟ ਤੇ ਪਾਉਂਦੇ ਨੇ, ਹੈਲਪਲਾਈਨ ਤੇ ਫੋਨ ਕਰਦੇ ਨੇ, ਉਹ ਕਾਰਵਾਈ ਹੁੰਦੀ ਹੈ। ਤਾਂ ਅਸੀਂ ਵੀ ਲੋਕਾਂ ਨੂੰ ਬੇਨਤੀ ਕਰਦੇ ਹਾਂ, ਜੇਕਰ ਤੁਹਾਡੇ ਨੇੜੇ ਤੇੜੇ ਥਾਣੇ ਦੇ ਵਿੱਚ ਕੋਈ SHO, ਕੋਈ ਪੁਲਿਸ ਮੁਲਾਜ਼ਮ ਰਿਸ਼ਵਤ ਲੈਂਦਾ ਹੈ ਜਾਂ ਕੋਈ ਨਸ਼ਾ ਸਪਲਾਈ ਕਰ ਰਿਹਾ ਨੇੜੇ ਤੇੜੇ, ਕੋਈ ਨਸ਼ਾ ਕਰਦਾ ਵੇਚਦਾ ਹੈ, ਤਾਂ ਉਸ ਦੀ ਤੁਰੰਤ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਉਹਨਾਂ ਲੋਕਾਂ ਤੇ ਕਾਰਵਾਈ ਹੋ ਸਕੇ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਦਾ ਮੁੱਦਾ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ aone punjabi tv.